ਕੁਝ ਸਮੇਂ ਪਹਿਲਾਂ ਆਪਣੇ ਬੱਸ ਸਟੈਂਡ ਲਗਾਇਆ ਗਿਆ, ਹੁਣ ਇੱਥੇ ਹਾਈਵੇ ਜਾਮ ਕਰਨ ਦਾ ਮਕਸਦ ਹੈ।
ਬਿਲਕੁਲ ਜੀ, ਅਸੀਂ ਦੋ ਘੰਟੇ ਦਾ ਪ੍ਰੋਟੈਸਟ ਦਾ ਸਮਾਂ ਦਿੱਤਾ ਸੀ ਬੱਸ ਸਟੈਂਡ ਦਾ ਕਿ ਬਾਰਾਂ ਤੋਂ ਦੋ ਜਿਹੜੇ ਬੱਸ ਸਟੈਂਡ ਬੰਦ ਕੀਤੇ ਜਾਣਗੇ, ਜਿਹਦੇ ਵਿੱਚ ਸਾਡੀ ਸੈਲਰੀ ਤੇ ਜਿਹਦੇ ਵਿੱਚ ਕਿਲੋਮੀਟਰ ਸਕੀਮ ਕੁਹਾੜਾ ਲੈ ਕੇ ਆਈ ਸੀ ਸਰਕਾਰ, ਉਹ ਅੱਜ ਪਰਮਿਟ ਪਾਉਣ ਜਾ ਰਹੀ ਸੀ, ਕਿਲੋਮੀਟਰ ਸਕੀਮ ਤੇ ਬੱਸਾਂ ਪਾਉਣ ਜਾ ਰਹੀ ਸੀ, ਜਿਹਦਾ ਅਸੀਂ ਵਿਰੋਧ ਕੀਤਾ ਸੀ। ਅਸੀਂ ਦਸ ਪੰਦਰਾਂ ਦਿਨ ਤੋਂ ਲਗਾਤਾਰ ਨੋਟਿਸ ਦੇ ਰਹੇ ਸੀ ਸਰਕਾਰ ਨੂੰ ਕਿ ਬੱਸਾਂ ਦਾ ਪਰਮਿਟ ਜਿਹੜਾ ਕੈਂਸਲ ਕੀਤਾ ਜਾਵੇ, ਕਿਲੋਮੀਟਰ ਸਕੀਮ ਦਾ ਜਿਹੜਾ ਕੁਹਾੜਾ ਹੈ ਇਹ ਖਤਮ ਕੀਤਾ ਜਾਵੇ ਪੱਕੇ ਤੌਰ ਤੇ, ਪਰ ਸਰਕਾਰ ਇਸ ਚੀਜ਼ ਤੋਂ ਨਹੀਂ ਬਹਾਟੀ ਤੇ ਉਹਦੇ ਕਾਰਨ ਸਾਨੂੰ ਇਹ ਚੱਕਾ ਜਾਮ ਕਰਨਾ ਪਿਆ। ਫਿਰ ਵੀ ਅਸੀਂ ਸੋਚਿਆ ਕਿ ਦੋ ਘੰਟੇ ਬੱਸ ਸਟੈਂਡ ਬੰਦ ਕਰਨ ਦੇ ਨਾਲ ਕਿ ਸਾਡੀ ਸਰਕਾਰ ਕੋਈ ਗੱਲਬਾਤ ਸੁਣੂਗੀ, ਪਰ ਸਰਕਾਰ ਨੇ ਸਾਡੀ ਗੱਲ ਨਹੀਂ ਸੁਣੀ, ਜਿਹਦੇ ਕਾਰਨ ਸਾਨੂੰ ਨੈਸ਼ਨਲ ਹਾਈਵੇ ਸਾਰੇ Punjab ਵਿੱਚ ਬੰਦ ਕਰਨੇ ਪਏ।
ਕਿੱਥੇ ਕਿੱਥੇ ਨੈਸ਼ਨਲ ਹਾਈਵੇ ਜਿਹੜਾ ਤੁਹਾਡੀ ਟੀਮ ਨੂੰ ਬੰਦ?
ਮੇਨ ਸ਼ਹਿਰਾਂ ਵਿੱਚ ਅੰਮ੍ਰਿਤਸਰ ਗੋਲਡਨ ਗੇਟ ਹੈ, ਜਲੰਧਰ ਪੀਏਪੀ ਚੌਂਕ ਆ, ਲੁਧਿਆਣਾ ਵਾ ਸ਼ੇਰਪੁਰ ਚੌਂਕ, ਫਿਰੋਜ਼ਪੁਰ ਆ, ਮੋਹਾਲੀ ਆ, ਖਰੜ ਜਾਂ ਪੁਆਇੰਟ ਆ ਜਿਹੜੇ ਬੰਦ ਕੀਤੇ ਹੋਏ ਆ, ਨਵਾਂ ਸ਼ਹਿਰ ਆ, ਹੁਸ਼ਿਆਰਪੁਰ ਆ।
ਕੋਈ ਮੈਸੇਜ ਕੋਈ ਸਰਕਾਰ ਵੱਲੋਂ ਕੁਝ ਨਹੀਂ ਆਇਆ ਹਾਲੇ ਤੱਕ ਦੋ ਘੰਟੇ ਵਿੱਚ?
ਦੋ ਘੰਟੇ ਦੇ ਵਿੱਚ ਸਮੇਂ ਕਿਸੇ ਨਾਲ ਗੱਲਬਾਤ ਨਹੀਂ ਹੋਈ ਹੈ।
ਅਸੀਂ ਦੋ ਘੰਟੇ ਦਾ ਸਮਾਂ ਦਿੱਤਾ ਸੀ, ਸਰਕਾਰ ਗੱਲ ਕਰਦੀ ਪਈ ਸੀ, ਪਰ ਸਰਕਾਰ ਦੇ ਉੱਚ ਅਧਿਕਾਰੀ ਆ, ਸਾਡੇ ਮੈਨੇਜਮੈਂਟ ਦੇ ਅਧਿਕਾਰੀ ਆ, ਉਹ ਗੱਲ ਜਿਹੜੀਆਂ ਚਿੱਠੀਆਂ ਕੱਢਦੇ ਪਏ ਆ, ਉਹ ਗਲਤ ਚਿੱਠੀਆਂ ਕੱਢਦੇ ਪਏ ਆ, ਉਹ ਸਮਾਂ ਅਗਾੜੀ ਵਧਾਉਂਦੇ ਪਏ ਆ ਕਿ ਉਹ ਸਮਾਂ ਵਾਰ-ਵਾਰ ਖੱਜਲ ਖਰਾਬੀ ਹੋ ਰਹੀ ਹੈ, ਪ੍ਰਸ਼ਾਸਨ ਵੀ ਕਰਦਾ ਪਿਆ ਨਾਲ ਸਾਡੇ, ਅਸੀਂ ਵੀ ਖੱਜਲ ਖਰਾਬ ਹੁੰਦੇ, ਪਬਲਿਕ ਖਰਾਬ ਹੋ ਰਹੀ ਆ ਕਿ ਜਿਹੜਾ ਮਹੀਨੇ ਬਾਅਦ ਇਹ ਰੱਦ ਨਹੀਂ ਕਰ ਸਕਦੇ, ਉਹਨੂੰ ਪੱਕੇ ਤੌਰ ਤੇ ਰੱਦ ਕੀਤਾ ਜਾਵੇ ਕਿਲੋਮੀਟਰ ਸਕੀਮ ਨੂੰ।
ਲੋਕਾਂ ਨੂੰ ਇਸ ਤਰੀਕੇ ਨਾਲ ਕਿਵੇਂ ਲੈਂਦੇ? ਕਿਉਂਕਿ ਲੋਕਾਂ 'ਚ ਇੱਕ ਗੱਲ ਲੱਗਦਾ ਕਿ ਬਾਰ-ਬਾਰ ਤੁਸੀਂ ਧਰਨੇ ਲਾ ਕੇ ਬਹਿੰਦੇ, ਲੋਕਾਂ ਦਾ ਕੀ ਕਸੂਰ
ਕੀ ਬਿਲ
ਦਿਨ ਤਿਉਹਾਰ
ਹੈ?
ਬਿਲਕੁਲ ਜੀ, ਬਿਲਕੁਲ, ਅਸੀਂ ਲੋਕਾਂ ਦੇ ਨਾਲ ਆ, ਲੋਕ ਐਤਕੀ ਸਾਡੇ ਨਾਲ ਆ।
ਦਿਨ ਹੈ, ਦੀਵਾਲੀ ਕੋਲ ਹੈ।
ਤੁਸੀਂ ਲੋਕਾਂ ਦੇ ਵਿਊ ਵੀ ਲਓ, ਲੋਕ ਸਾਡੇ ਨਾਲ ਆ ਇਸ ਟਾਈਮ, ਕਿ ਲੋਕਾਂ ਨੂੰ ਵੀ ਪਤਾ ਆਏ ਮਹੀਨੇ ਤਨਖਾਹ ਲੈਣ ਲਈ ਡੀਪੂ ਬੰਦ ਕਰਕੇ ਜਾਂ ਅੱਡੇ ਬੰਦ ਕਰਕੇ ਤਨਖਾਹ ਪਾਉਣੀ ਪੈ ਰਹੀ ਆ। ਕਿਉਂ? ਉਹਨਾਂ ਨੂੰ ਪਤਾ ਸਰਕਾਰ ਧੱਕਾ ਕਰਦੀ ਪਈ ਆ। ਇਸ ਕਰਕੇ ਸਾਡਾ ਜਨਤਾ ਨੇ ਬਹੁਤ ਸਾਥ ਦਿੱਤਾ ਹੈ, ਜਨਤਾ ਦਾ ਧੰਨਵਾਦ ਵੀ ਕਰਦੇ ਆ ਜਿਹੜੇ ਨਾਲ ਸਾਡੇ ਨਾਲ ਐਤਕੀ ਖੜੇ ਆ।
ਸਰਕਾਰ ਆਪਣੇ ਕੋਈ ਗੱਲ ਕਹਿ ਰਹੇ ਨਹੀਂ ਆਏ, ਕੋਈ ਲੈਟਰ ਆਪਣੀ ਲੈਟਰ ਨਹੀਂ ਕੱਢ ਰਹੇ। ਸਰਕਾਰ ਦੀ ਮਨਸ਼ਾ ਕੀ ਲੱਗਦੀ? ਲੱਗਦਾ ਕਿ ਸਰਕਾਰ ਸੰਜੀਦਾ ਹੈਗੀ ਜਾਂ ਫਿਰ ਤੁਹਾਡੇ ਲਈ ਤਿਉਹਾਰ ਚੰਗੇ ਕੱਢਣ ਦੀ ਮੂਡ ਹੈਗਾ ਸਰਕਾਰ?
ਨਹੀਂ ਜੀ, ਬਿਲ ਬਿਲਕੁਲ ਨਹੀਂ, ਬਿਲਕੁਲ। ਅਸੀਂ ਸੋਚਦੇ ਕਿ ਤਿਉਹਾਰ ਤੇ ਕੋਈ ਤੋਹਫਾ ਦਊਗੀ ਸਰਕਾਰ, ਪਰ ਆਹ ਤੋਹਫਾ ਤੁਸੀਂ ਵੇਖਦੇ ਸਾਨੂੰ ਰੋਡਾਂ ਤੇ ਲਿਆਤਾ। ਜੇ ਤੋਹਫਾ ਦੇਣਾ ਹੁੰਦਾ ਸਰਕਾਰ ਸਾਨੂੰ ਟੇਬਲ ਤੇ ਬਹਿ ਕੇ ਸਾਨੂੰ ਕੋਈ ਦਿੰਦੀ, ਟਾਈਮ ਨਾਲ ਤਨਖਾਹ ਦਿੰਦੀ, ਜਿਹੜੇ ਅੱਜ ਅਸੀਂ ਰੋਡ ਨਾ ਬਲੌਕ ਕਰਦੇ।
ਕਿੰਨੀ ਦੇਰ ਤੱਕ ਇਹ ਬੰਦ ਰਹੇਗਾ?
ਫਿਲਹਾਲ ਤਾਂ ਜਿੰਨਾ ਚਿਰ ਕੋਈ ਸਾਡੀ ਲੈਟਰ ਨਹੀਂ, ਸਾਡਾ ਬਲੌਕ ਰਹੂਗਾ ਜੀ।
ਨਹੀਂ ਹੋਈ ਹੈ।
ਅਸੀਂ ਦੋ ਘੰਟੇ ਦਾ ਸਮਾਂ ਦਿੱਤਾ ਸੀ, ਸਰਕਾਰ ਗੱਲ ਕਰਦੀ ਪਈ ਸੀ, ਪਰ ਸਰਕਾਰ ਦੇ ਉੱਚ ਅਧਿਕਾਰੀ ਆ, ਸਾਡੇ ਮੈਨੇਜਮੈਂਟ ਦੇ ਅਧਿਕਾਰੀ ਆ, ਉਹ ਗੱਲ ਜਿਹੜੀਆਂ ਚਿੱਠੀਆਂ ਕੱਢਦੇ ਪਏ ਆ, ਉਹ ਗਲਤ ਚਿੱਠੀਆਂ ਕੱਢਦੇ ਪਏ ਆ, ਉਹ ਸਮਾਂ ਅਗਾੜੀ ਵਧਾਉਂਦੇ ਪਏ ਆ ਕਿ ਉਹ ਸਮਾਂ ਵਾਰ-ਵਾਰ ਖੱਜਲ ਖਰਾਬੀ ਹੋ ਰਹੀ ਹੈ, ਪ੍ਰਸ਼ਾਸਨ ਵੀ ਕਰਦਾ ਪਿਆ ਨਾਲ ਸਾਡੇ, ਅਸੀਂ ਵੀ ਖੱਜਲ ਖਰਾਬ ਹੁੰਦੇ, ਪਬਲਿਕ ਖਰਾਬ ਹੋ ਰਹੀ ਆ ਕਿ ਜਿਹੜਾ ਮਹੀਨੇ ਬਾਅਦ ਇਹ ਰੱਦ ਨਹੀਂ ਕਰ ਸਕਦੇ, ਉਹਨੂੰ ਪੱਕੇ ਤੌਰ ਤੇ ਰੱਦ ਕੀਤਾ ਜਾਵੇ ਕਿਲੋਮੀਟਰ ਸਕੀਮ ਨੂੰ।
ਲੋਕਾਂ ਨੂੰ ਇਸ ਤਰੀਕੇ ਨਾਲ ਕਿਵੇਂ ਲੈਂਦੇ? ਕਿਉਂਕਿ ਲੋਕਾਂ 'ਚ ਇੱਕ ਗੱਲ ਲੱਗਦਾ ਕਿ ਬਾਰ-ਬਾਰ ਤੁਸੀਂ ਧਰਨੇ ਲਾ ਕੇ ਬਹਿੰਦੇ, ਲੋਕਾਂ ਦਾ ਕੀ ਕਸੂਰ
ਕੀ ਬਿਲ
ਦਿਨ ਤਿਉਹਾਰ
ਹੈ?
ਬਿਲਕੁਲ ਜੀ, ਬਿਲਕੁਲ, ਅਸੀਂ ਲੋਕਾਂ ਦੇ ਨਾਲ ਆ, ਲੋਕ ਐਤਕੀ ਸਾਡੇ ਨਾਲ ਆ।
ਦਿਨ ਹੈ, ਦੀਵਾਲੀ ਕੋਲ ਹੈ।
ਤੁਸੀਂ ਲੋਕਾਂ ਦੇ ਵਿਊ ਵੀ ਲਓ, ਲੋਕ ਸਾਡੇ ਨਾਲ ਆ ਇਸ ਟਾਈਮ, ਕਿ ਲੋਕਾਂ ਨੂੰ ਵੀ ਪਤਾ ਆਏ ਮਹੀਨੇ ਤਨਖਾਹ ਲੈਣ ਲਈ ਡੀਪੂ ਬੰਦ ਕਰਕੇ ਜਾਂ ਅੱਡੇ ਬੰਦ ਕਰਕੇ ਤਨਖਾਹ ਪਾਉਣੀ ਪੈ ਰਹੀ ਆ। ਕਿਉਂ? ਉਹਨਾਂ ਨੂੰ ਪਤਾ ਸਰਕਾਰ ਧੱਕਾ ਕਰਦੀ ਪਈ ਆ। ਇਸ ਕਰਕੇ ਸਾਡਾ ਜਨਤਾ ਨੇ ਬਹੁਤ ਸਾਥ ਦਿੱਤਾ ਹੈ, ਜਨਤਾ ਦਾ ਧੰਨਵਾਦ ਵੀ ਕਰਦੇ ਆ ਜਿਹੜੇ ਨਾਲ ਸਾਡੇ ਨਾਲ ਐਤਕੀ ਖੜੇ ਆ।
ਸਰਕਾਰ ਆਪਣੇ ਕੋਈ ਗੱਲ ਕਹਿ ਰਹੇ ਨਹੀਂ ਆਏ, ਕੋਈ ਲੈਟਰ ਆਪਣੀ ਲੈਟਰ ਹੀ ਕੱਢ ਰਹੇ। ਸਰਕਾਰ ਦੀ ਮਨਸ਼ਾ ਕੀ ਲੱਗਦੀ? ਲੱਗਦਾ ਕਿ ਸਰਕਾਰ ਸੰਜੀਦਾ ਹੈਗੀ ਜਾਂ ਫਿਰ ਤੁਹਾਡੇ ਲਈ ਤਿਉਹਾਰ ਹੈ, ਚੰਗੇ ਕੱਢਣ ਦੀ ਮੂਡ ਹੈਗਾ ਸਰਕਾਰ?
ਨਹੀਂ ਜੀ, ਬਿਲ ਬਿਲਕੁਲ ਨਹੀਂ, ਬਿਲਕੁਲ। ਅਸੀਂ ਸੋਚਦੇ ਕਿ ਤਿਉਹਾਰ ਤੇ ਕੋਈ ਤੋਹਫਾ ਦਊਗੀ ਸਰਕਾਰ, ਪਰ ਆਹ ਤੋਹਫਾ ਤੁਸੀਂ ਵੇਖਦੇ ਸਾਨੂੰ ਰੋਡਾਂ ਤੇ ਲਿਆਤਾ। ਜੇ ਤੋਹਫਾ ਦੇਣਾ ਹੁੰਦਾ, ਸਰਕਾਰ ਸਾਨੂੰ ਟੇਬਲ ਤੇ ਬਹਿ ਕੇ ਸਾਨੂੰ ਕੋਈ ਦਿੰਦੀ, ਟਾਈਮ ਨਾਲ ਤਨਖਾਹ ਦਿੰਦੀ, ਜਿਹੜੇ ਅੱਜ ਅਸੀਂ ਰੋਡ ਨਾ ਬਲੌਕ ਕਰਦੇ।
ਕਿੰਨੀ ਦੇਰ ਤੱਕ ਇਹ ਬੰਦ ਹੋਏਗਾ?
ਫਿਲਹਾਲ ਤਾਂ ਜਿੰਨਾ ਚਿਰ ਕੋਈ ਸਾਡੀ ਲੈਟਰ ਨਹੀਂ, ਸਾਡਾ ਬਲੌਕ ਰਹੂਗਾ ਜੀ।